ਜੰਡਿਆਲਾ ਗੁਰੂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਤੇ ਐਸਐਸਪੀ ਮਨਿੰਦਰ ਸਿੰਘ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਡੀਐਸਪੀ ਰਵਿੰਦਰ ਸਿੰਘ ਤੇ ਐਸਐਚਓ ਮੁਖਤਿਆਰ ਸਿੰਘ ਦੀ ਅਗਵਾਈ ਹੇਠ ਜੰਡਿਆਲਾ ਗੁਰੂ ਪੁਲਿਸ ਨੂੰ ਇਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਇੱਕ ਪੁਰਾਣੇ ਕੇਸ ਵਿੱਚ ਭਗੌੜਾ, ਜੋ ਇੱਕ ਪਿਛਲੇ ਸਮੇਂ ਗੁਣੋਵਾਲ ਰੋਡ ਤੇ ਇੱਕ ਕਤਲ ਆਕਾਸ਼ਦੀਪ ਸੱਸਾ ਉਹ ਰਾਮ ਸ਼ਰਨਜੀਤ ਹੋਇਆ ਸੀ, ਉਸ ਵਿੱਚ ਲੋੜੀਂਦਾ ਦੋਸ਼ੀ ਕਰਨ ਸਿੰਘ ਉਰਫ ਗਾਂਧੀ ਵਾਸੀ ਸੇਖੂਪੁਰਾ ਮੁਹੱਲਾ ਨੂੰ, ਜੋ ਛੇ ਮਹੀਨਿਆਂ ਤੋਂ ਭਗੌੜਾ ਚੱਲਦਾ ਆ ਰਿਹਾ ਸੀ, ਨੂੰ ਇੱਕ ਪਿਸਟਲ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਚਲਦਿਆਂ ਇੱਕ ਦੋਸ਼ੀ ਨੂੰ ਪੰਜ ਸੌ ਗ੍ਰਾਮ ਚੂਰਾ ਪੋਸਤ ਸਮੇਤ ਕਾਬੂ ਕੀਤਾ ਗਿਆ, ਜੋ ਕਿ ਇੱਕ ਪ੍ਰਾਈਵੇਟ ਬੱਸ ਨੰਬਰ ਪੀ ਬੀ ਇੱਕ ਇੱਕ ਡੀ ਕੇ ਨੌ ਹਜ਼ਾਰ ਅੱਠ ਸੌ ਪੱਚੀ ਵਿੱਚ ਗੁਰਭੇਜ ਸਿੰਘ ਪੁੱਤਰ ਬੀਰ ਸਿੰਘ ਵਾਸੀ ਚਾਮਕਾ ਖੁਰਦ ਥਾਣਾ ਝਬਾਲ ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਉੱਪਰ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪੰਜਾਬ ਸਰਕਾਰ ਦੁਆਰਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚੱਲਦੀ ਮੁਹਿੰਮ ਆ, ਉਹਦੇ ਵਿੱਚ ਪੰਜਾਬ ਪੁਲਿਸ ਸਖਤੀ ਨਾਲ ਔਰ ਬੜੇ ਚੰਗੇ ਤਰੀਕੇ ਨਾਲ ਐਕਸ਼ਨ ਲੈ ਰਹੀ ਆ। ਕੱਲ੍ਹ ਸਾਡੇ ਚੌਂਕੀ ਇੰਚਾਰਜ ਨਰੇਸ਼ ਕੁਮਾਰ ਸਬ ਇੰਸਪੈਕਟਰ ਨੇ ਇਨਫੋਰਮੇਸ਼ਨ ਮਿਲੀ ਸੀ ਵੀ ਬੱਸ ਹੈ, ਟਰੈਵਲ ਬੱਸ ਹੈ ਜਿਹੜੀ ਪ੍ਰਾਈਵੇਟ, ਉਹਦੇ ਵਿੱਚ ਭੁੱਕੀ ਹੈ ਹੈਰੋਇਨ। ਉਹਨਾਂ ਨੇ ਗੱਡੀ ਰੋਕੀ, ਬੱਸ ਦੀ ਸਰਚ ਕਰਦੇ ਹਾਂ ਸਾਨੂੰ ਅੱਧਾ ਕਿਲੋ ਹੈਰੋਇਨ ਉਹਦੇ ਵਿੱਚੋਂ ਚੂਰਾ ਪੋਸਤ ਮਿਲਿਆ ਜੀ ਅਤੇ ਉਹ ਮੌਕੇ 'ਤੇ ਕਾਰਵਾਈ ਕਰਕੇ ਜਿਹੜਾ ਪਰਚਾ ਦਰਜ ਕਰ ਦਿੱਤਾ। ਜਿਹੜਾ ਉਹਦੀ ਵਰਤੋਂ ਕਰਨ ਵਾਲਾ ਸੀਗਾ ਹੈਲਪਰ, ਉਹਨੂੰ ਅਰੈਸਟ ਕੀਤਾ ਗਿਆ ਅਤੇ ਬੱਸ ਸਾਡੇ ਕਬਜ਼ੇ ਕਬਜ਼ੇ 'ਚ ਆ ਜੀ। ਇਸ ਤੋਂ ਇਲਾਵਾ ਛੇ ਮਹੀਨੇ ਪਹਿਲਾਂ ਇੱਥੇ ਗਊਸ਼ਾਲਾ ਰੋਡ 'ਤੇ ਗੋਲੀ ਚੱਲੀ ਸੀ। ਆਕਾਸ਼ਦੀਪ ਪੁੱਤਰ ਰਾਮ ਸ਼ਰਨ ਹੈ, ਇਹਦੇ ਗੋਲੀਆਂ ਲੱਗੀਆਂ। ਇਹਦੀ ਛੇ ਬੰਦਿਆਂ ਨੇ ਹਮਲਾ ਕਰਕੇ ਗੋਲੀਆਂ ਮਾਰੀਆਂ ਸੀ। ਛੇ ਇਹਦੇ ਵਿੱਚ ਪਹਿਲਾਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਇੱਕ ਦੋ ਬਾਕੀ ਭਗੌੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਛੇ ਮਹੀਨੇ ਬਾਅਦ ਕੱਲ੍ਹ ਅਕਾ ਕੱਲ੍ਹ ਜਿਹੜਾ ਇੱਕ ਦੋਸ਼ੀ ਹੈ ਕਰਨ ਉਰਫ ਗਾਂਧੀ, ਉਹ ਫੜਿਆ ਗਿਆ, ਜਿਹਦੇ ਕੋਲੋਂ ਇੱਕ ਪਿਸਤੌਲ ਅਤੇ ਜਿੰਦਾ ਰੌਂਦ ਮਿਲੇ ਨੇ। ਅਰੈਸਟ ਪਾ ਲਈ ਗਈ ਹੈ ਜੀ, ਪੁਲਿਸ ਰਿਮਾਂਡ 'ਤੇ ਆ ਅਤੇ ਇਹ ਬਾਕੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ ਜੀ।